ਤੁਸੀਂ ਚੱਕੇ ਹੁਣ ਲੋਕਾਂ ਦੇ ਘਰਾਂ ਦੀ ਇੱਜ਼ਤਾਂ ਵੀ ਤੁਸੀਂ ਫਰੋਲਣ ਲੱਗ ਗਏ ਸੜਕਾਂ ਤੇ ਦੂਜੇ ਦੇ ਘਰ ਲੱਗੀ ਹੋਈ ਅੱਗ ਲੋੜੀ ਲੱਗਦੀ ਐ ਆਪਦੇ ਘਰੇ ਲੱਗੀ ਹੋਈ ਅੱਗ ਦਾ ਸੇਕ ਲੱਗਦਾ ਇਹ ਯਾਦ ਰੱਖ ਲਿਓ ਬਸ ਇਹਨਾਂ ਦੇ ਆਪਦੇ ਲੱਗੀ ਆ ਹੁਣ ਸਮਝਦੇ ਕੀ ਆ ਆਪਣੇ ਆਪ ਨੂੰ ਰੱਬ ਸਮਝਣ ਲੱਗ ਗਏ ਲੋਕਾਂ ਨੇ ਬਣਾਏ ਸੀਗੇ ਪਾ ਲਿਆ ਆਪਣੇ ਆਪ ਜ਼ਿੰਮੇਵਾਰ ਬਣ ਕੇ ਸਾਨੂੰ ਮਲੰਗ ਕਹਿਣ ਲੱਗ ਗਏ ਆਪ ਬਣ ਕੇ ਖਾਨਦਾਨੀ ਨਹਿਰਾ ਇਹਨਾਂ ਦੇ ਖੇਤਾਂ ਜਾ ਕੇ ਮੁਕਦੀਆਂ ਨੇ ਸਾਨੂੰ ਕਹਿਣ ਲੱਗੇ ਮਲੰਗ ਨੇ ਇਹ ਭਾਈ ਮਲੰਗ ਅਸੀਂ ਕੀਤੇ ਤੁਸੀਂ ਤੁਸੀਂ ਕੀਤੇ ਮਲੰਗ ਜੇ ਤੁਸੀਂ ਨਾ ਹੁੰਦੇ ਸ਼ਾਇਦ ਅਸੀਂ ਵਧੀਆ ਹੁੰਦੇ ਘਰਾਂ ਚ ਰੋਟੀ ਖਾਂਦੇ ਸੀ ਸਾਰੇ ਆਪਣੀ ਆਪਣੀ ਇੱਜ਼ਤ ਹੁੰਦੀ ਹਰੇਕ ਦੀ ਆਪਾਂ 4-5 ਬੰਦਿਆਂ ਤੋਂ ਡਰ ਗਏ 4-5 ਹੀ ਬੰਦੇ ਸੀ ਪਿਛਲੇ 25 ਸਾਲ ਤੋਂ ਦੋ ਇੱਕ ਪਰਿਵਾਰ ਦੇ ਦੋ ਇੱਕ ਪਰਿਵਾਰ ਦੇ ਇੱਕ ਪਾਕਿਸਤਾਨ ਤੋਂ ਬਸ 4-5 ਜੀ ਸੀ ਚਲੋ ਪਾਕਿਸਤਾਨ ਤਾਂ ਦੁਸ਼ਮਣ ਦੇਸ਼ ਹੈ ਉੱਥੋਂ ਵਾਲੇ ਤਾਂ ਲੁੱਟਣ ਆਉਣਗੇ ਕੁੱਟਣ ਵੀ ਆਉਣਗੇ ਉਹ ਤਾਂ ਦੇਖ ਹੀ ਜਾਂਦੇ ਰਹਿੰਦੇ ਆ ਵੀ ਕਦੋਂ ਮੌਕਾ ਮਿਲੇ ਆਪਣੇ ਆਲੇ ਨਹੀਂ ਲੁੱਟ ਲਈ ਆਪਾਂ ਆਪਾਂ ਚਾਰ ਬੰਦਿਆਂ ਤੋਂ ਡਰ ਗਏ ਯਾਰ ਦੇਖੋ ਕਿੰਨਾ ਕੁਝ ਕਰੀ ਜਾਂਦੇ ਆ ਮੇਰੇ ਖਿਲਾਫ ਨਾ ਕੋਈ ਇਧਰੋਂ ਕੋਈ ਉਧਰੋਂ ਜਿੰਨੇ ਜਰ ਤੁਸੀਂ ਮੇਰੇ ਨਾਲੋਂ ਮੈਨੂੰ ਕੋਈ ਮੇਰੇ ਮੱਥੇ ਤੇ ਤਿਓੜੀ ਨਹੀਂ ਪਾ ਸਕਦਾ ਧਰਤੀ ਤੇ ਵੀ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਨਮਸਕਾਰ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵੀਰੋ ਕੋਈ ਇਹ ਆਮ ਰੈਲੀ ਨਹੀਂ ਹੈਗੀ ਕਿ ਆਮ ਜਿਵੇਂ ਰੈਲੀਆਂ ਚੱਲਦੀਆਂ ਵੀ ਉਹ ਇੱਥੇ ਕਿਸੇ ਨੂੰ ਕੋਈ ਨਿੰਦਿਆ ਚੁਗਲੀ ਨਾ ਇਹ ਕੰਮ ਹੋਣ ਦੀ ਰੈਲੀ ਐ ਇਹ ਪਹਿਲਾਂ ਬੰਦ ਹੋ ਚੁੱਕੀ ਸੀ ਪੰਜਾਬ ਚੋਂ ਪੰਜਾਬ ਦੇ ਵਿੱਚ ਸਿਰਫ ਰਾਜਨੀਤਿਕ ਇਕੱਠ ਹੁੰਦਾ ਸੀ ਬਸ ਜਾਂ ਵਿਆਹਾਂ ਤੇ ਇਕੱਠ ਹੁੰਦਾ ਸੀ ਜਾਂ ਭੋਗਾਂ ਤੇ ਇਕੱਠ ਹੁੰਦਾ ਸੀ ਕੋਈ ਮਤਲਬ ਆਸ ਦੀ ਕਿਰਨ ਵਾਲਾ ਇਕੱਠ ਨਹੀਂ ਹੁੰਦਾ ਸੀ ਕਦੇ ਜਿਵੇਂ ਕੱਲ 16 ਦਸੰਬਰ ਨੂੰ ਸਾਰੇ ਸਰਕਾਰੀ ਸਕੂਲਾਂ 'ਚ ਲੱਖਾਂ ਮਾਪੇ ਪਹਿਲੀ ਵਾਰ ਆਪਣੇ ਬੱਚਿਆਂ ਦੇ ਟੀਚਰਾਂ ਨੂੰ ਮਿਲਣ ਗਏ ਪਹਿਲੀ ਵਾਰ ਸ਼ੁਰੂ ਹੋ ਰਿਹਾ ਹੈ ਪਿਛਲੀ ਵਾਰ ਵੀ ਕੀਤਾ ਸੀ ਇਤਕੀ ਬਹੁਤ ਜ਼ਿਆਦਾ ਵੱਡੇ ਪੱਧਰ ਤੇ ਹੋਇਆ ਹੈ ਕਿ ਜਿੱਥੇ ਸਾਡੇ ਬੱਚੇ ਪੜ੍ਹਦੇ ਨੇ ਅਸੀਂ ਟੀਚਰਾਂ ਨੂੰ ਪੁੱਛ ਕੇ ਆਈਏ ਉਹ ਕੀ ਕਰਦੇ ਨੇ ਤੇ ਟੀਚਰ ਪੁੱਛਣ ਭਾਈ ਸਕੂਲ ਤੋਂ ਬਾਅਦ ਕੀ ਕਰਦੇ ਨੇ ਇਹੋ ਜਿਹੇ ਫੰਕਸ਼ਨ ਹੋਣੇ ਹਟ ਗਏ ਸੀਗੇ ਪੰਜਾਬ 'ਚ ਉਦਾਸੀ ਛਾ ਗਈ ਸੀ ਪਰ ਪੰਜਾਬੀਆਂ ਹੌਸਲਾ ਨਹੀਂ ਹਾਰਦੇ ਪੰਜਾਬੀਆਂ ਅੱਜ ਗੁਰੂ ਸਾਹਿਬ ਦਾ ਸ਼ਹੀਦੀ ਦਿਨ ਹੈ ਗੁਰੂ ਤੇਗ ਬਹਾਦਰ ਸਾਹਿਬ ਦਾ ਉਹਨਾਂ ਕੋਲੇ ਕੌਣ ਆਏ ਸੀ ਕਸ਼ਮੀਰੀ ਪੰਡਤ ਆਏ ਸੀ ਕਿ ਸਾਨੂੰ ਜੀ ਜ਼ਬਰਦਸਤੀ ਧਰਮ ਪਰਿਵਰਤਨ ਕਰਵਾਇਆ ਜਾ ਰਿਹਾ ਹੈ ਤਾਂ ਉਹਨਾਂ ਨੇ ਕੀ ਕਿਹਾ ਸੀ ਕਿ ਸੇ ਵੱਡੀ ਸ਼ਖਸੀਅਤ ਦੀ ਕੁਰਬਾਨੀ ਚਾਹੀਦੀ ਹੈ ਤਾਂ ਗੁਰੂ ਸਾਹਿਬ ਗੁਰੂ ਗੋਬਿੰਦ ਸਿੰਘ ਜੀ ਅੱਜ ਸਾਲ ਦੇ ਬਾਲਕ ਸੀ ਉਹਨਾਂ ਨੇ ਕੀ ਕਿਹਾ ਸੀ ਪਿਤਾ ਜੀ ਫਿਰ ਤੁਹਾਡੇ ਤੋਂ ਵੱਡਾ ਕੌਣ ਹੋ ਸਕਦਾ ਤੇ ਜਾ ਕੇ ਉੱਥੇ ਸ਼ੀਸ਼ਗੰਜ ਗੁਰਦੁਆਰਾ ਅੱਜ ਵੀ ਹੈਗਾ ਉੱਥੇ ਲੋਕ ਸੀਸ ਝਕਾਉਂਦੇ ਆ ਉੱਥੇ ਤੇ ਉਹ ਜਿਹੜਾ ਧਰਮ ਪਰਵਰਤਨ ਕਰਾਉਂਦਾ ਸੀ ਉਹਦੀ ਕਬਰ ਤੇ ਕੋਈ ਦੀਵਾ ਕਰਨ ਵਾਲਾ ਹੈ ਨਹੀਂ ਭਾਈ ਆਹ ਹੁੰਦੀਆਂ ਕੁਰਬਾਨੀਆਂ ਇਹ ਹੁੰਦੀਆਂ ਕੁਰਬਾਨੀਆਂ ਆਪਾਂ ਚਾਰ ਪੰਜ ਬੰਦਿਆਂ ਤੋਂ ਡਰ ਗਏ ਚਾਰ ਪੰਜ ਹੀ ਬੰਦੇ ਸੀ ਇਹ ਪਿਛਲੇ 25 ਸਾਲ ਤੋਂ ਦੋ ਇੱਕ ਪਰਿਵਾਰ ਦੇ ਦੋ ਇੱਕ ਪਰਿਵਾਰ ਦੇ ਇੱਕ ਪਾਕਿਸਤਾਨ ਤੋਂ ਬਸ ਚਾਰ ਪੰਜ ਜੀ ਸੀ ਚਲੋ ਪਾਕਿਸਤਾਨ ਤਾਂ ਦੁਸ਼ਮਣ ਦੇਸ਼ ਐ ਉਥੋਂ ਵਾਲੇ ਤਾਂ ਲੁੱਟਣ ਆਉਣਗੇ ਕੁੱਟਣ ਵੀ ਆਉਣਗੇ ਉਹ ਤਾਂ ਦੇਖ ਹੀ ਜਾਂਦੇ ਰਹਿੰਦੇ ਆ ਵੀ ਕਦੋਂ ਮੌਕਾ ਮਿਲੇ ਆਪਣੇ ਆਲੇ ਨਹੀਂ ਲੁੱਟਲੇ ਆਪਾਂ ਆਪਾਂ ਚਾਰ ਬੰਦਿਆਂ ਤੋਂ ਡਰ ਗਏ ਯਾਰ ਨਹੀਂ ਤੁਸੀਂ ਜੇ 2022 ਚ ਗੱਡਤੀ ਨਾ ਮੋੜੀ ਆਪਣੇ ਇਲਾਕੇ ਚ ਇਹਨੂੰ ਮੋੜੀ ਕਹਿੰਦੇ ਆ ਮੋੜੀ ਇੱਥੇ ਮਾਨਾ ਦੇ ਪਿੰਡ ਨੇ ਸਾਰੇ ਮਾਨਾ ਨੇ ਮੋੜੀ ਗੱਡੀ ਹੋਈ ਐ ਇੱਥੇ ਮੌੜਾਂ ਦੀ ਜਿੰਨੀ ਵੀ ਮੌੜ ਪਿੰਡ ਨੇ ਸਾਰੇ ਮਾਨਾ ਦੇ ਨੇ ਇਹ ਮੋੜੀ ਗੱਡੀ ਆਪਾਂ ਨੇ ਸਿੱਧੂਆਂ ਨੇ ਮੋੜੀ ਗੱਡੀ ਭੁੱਲੜਾ ਨੇ ਮੋੜੀਆਂ ਗੱਡੀਆਂ ਜਦੋਂ ਪਿੰਡ ਬਸੇ ਨੇ ਇਹ ਜਿਹੜੀ ਤੁਸੀਂ ਬਾਈ ਚ ਮੋੜੀ ਗੱਡਤੀ ਨਾ ਇੱਥੇ ਜਿਹੜਾ ਹੁਣ ਪਿੰਡ ਵਸ ਗਿਆ ਨਾ ਇਹ ਇਹ ਨਹੀਂ ਉਜੜ ਸਕਦਾ ਲੱਖ ਕੋਸ਼ਿਸ਼ਾ ਕਰ ਲੈਣ ਦੇਖੋ ਕਿੰਨਾ ਕੁਝ ਕਰੀ ਜਾਂਦੇ ਆ ਮੇਰੇ ਖਿਲਾਫ ਨਾ ਕੋਈ ਇਧਰੋਂ ਕੋਈ ਉਧਰੋਂ ਜਿੰਨੇ ਜਰ ਤੁਸੀਂ ਮੇਰੇ ਨਾਲੋਂ ਮੈਨੂੰ ਕੋਈ ਮੇਰੇ ਮੱਥੇ ਤੇ ਤਿਓੜੀ ਨਹੀਂ ਪਾ ਸਕਦਾ ਧਰਤੀ ਤੇ ਵੀ ਤੁਸੀਂ ਨਾਲ ਖੜੇ ਹੋ ਪਰ ਮੈਨੂੰ ਕੀ ਮੈਨੂੰ ਹੋਰ ਕੀ ਚਾਹੀਦਾ ਗੁਰੂ ਨਾਨਕ ਸਾਹਿਬ ਤੁਰੇ ਜਾਂਦੇ ਸੀ ਮੇਰੀ ਦਾਦੀ ਮੈਨੂੰ ਕਹਾਣੀ ਸੁਣਾਉਂਦੀ ਹੁੰਦੀ ਸੀ ਨਾਨ ਬਾਬਾ ਮਰਦਾਨਾ ਸੀ ਕਿਸੇ ਪਿੰਡ ਦੀ ਝੂਹ ਤੇ ਬੈਠੇ ਕਹਿੰਦੇ ਮਰਦਾਨੀਆਂ ਛੇੜ ਰਵਾਬ ਬਾਣੀ ਉਚਰੀਏ ਮਜ਼ਾਨੇ ਨੇ ਰਵਾਬ ਛੇੜੀ ਗੁਰੂ ਸਾਹਿਬ ਬਾਣੀ ਉਚਰਨ ਲੱਗ ਗਏ ਪਿੰਡ ਦੇ ਲੋਕਾਂ ਨੂੰ ਪਤਾ ਲੱਗ ਗਿਆ ਕੋਈ ਰੱਬ ਦਾ ਬੰਦਾ ਆ ਗਿਆ ਆਪਣੇ ਪਿੰਡ ਆਪਣੇ ਪਿੰਡ ਦੀ ਝੂਹ ਤੇ ਬੈਠਾ ਸਿੱਧੀ ਰੱਬ ਨਾਲ ਹੈ ਉਹਦੀ ਸਤ ਸੰਗ ਕਰ ਲਈਏ ਕਿਸਮਤਾ ਪਲਟ ਦੂਗਾ ਪਿੰਡ ਸਾਰਾ ਇਕੱਠਾ ਹੋ ਕੇ ਗਿਆ ਗੁਰੂ ਸਾਹਿਬ ਕਹਿੰਦੇ ਭਾਈ ਕਿੱਧਰ ਕਹਿੰਦੇ ਜੀ ਤੁਹਾਡੇ ਨਾਲ ਚੱਲਾਂਗੇ ਗੁਰੂ ਸਾਹਿਬ ਕਹਿੰਦੇ ਸਾਡੇ ਰਸਤੇ ਭਾਈ ਸੱਚ ਵਾਲਿਆ ਔਖੇ ਰਾਹ ਐ ਥੋੜੇ ਤੁਰੇ ਨਹੀਂ ਜਾਣਾ ਨਾਲ ਨਾ ਜੀ ਕਹਿੰਦੇ ਚੱਲਾਂਗੇ ਨਹੀਂ ਚਲੋ ਫਿਰ ਤੁਰੇਗੇ ਤੁਰੇਗੇ ਗਾਹਾਂ ਸੋਨੇ ਦੇ ਢੇਰ ਆ ਗਏ ਮੇਰੀ ਦਾਦੀ ਸੁਣਾਉਂਦੀ ਹੁੰਦੀ ਸੀ ਇਹ ਗੱਲ ਬਾਤ ਜਿਵੇਂ ਬਾਤਾਂ ਪਾਉਂਦੇ ਆ ਨਾ ਬੱਚਿਆਂ ਨੂੰ ਸੁਵਾਉਣ ਵੇਲੇ ਸ਼ਾਮ ਨੂੰ ਰਾਤ ਨੂੰ ਬਾਤ ਪਾਉਂਦੀ ਹੁੰਦੀ ਸੀ ਤੇ ਸੋਨੇ ਦੇ ਢੇਰ ਆ ਗਏ ਜਿਨ੍ਹਾਂ ਨੂੰ ਸੋਣਾ ਚਾਹੀਦਾ ਸੀ ਉਹਨੇ ਸੋਣਾ ਚੱਕਿਆ ਕਹਿੰਦੇ ਮਾਰੋ ਗੋਲੀ ਸੱਚ ਨੂੰ ਲੈ ਥੋੜਾ ਜਿਹਾ ਤੁਰਨ ਵਾਲੀ ਕੰਮ ਬਣ ਗਿਆ ਆਪਣਾ ਤਾਂ ਉਹ ਤਾਂ ਜੀ ਚਲੇ ਗਏ ਕਾਫਲਾਤ ਦਾ ਰਹਿ ਗਿਆ ਗੁਰੂ ਸਾਹਿਬ ਕਹਿੰਦੇ ਵਾਪਾ ਜੀ ਤੁਸੀਂ ਉਹ ਕਹਿੰਦੇ ਅਸੀਂ ਸੋਨੇ ਵਾਲੇ ਨਹੀਂ ਹੈਗੇ ਅਸੀਂ ਤਾਂ ਨਾਲ ਤੁਲਾਂਗੇ ਕਹਿੰਦੇ ਰਾਹ ਓਖੇ ਆ ਸਕਦੇ ਨੇ ਕਹਿੰਦੇ ਕੋਈ ਚੱਕਰ ਵਾਲੀ ਗੱਲ ਨਹੀਂ ਅੱਗੇ ਤੁਰੇ ਗਏ ਤੁਰੇ ਗਏ ਤੁਰੇ ਗਏ ਹੀਰੇ ਮੋਤੀਆਂ ਦੇ ਢੇਰ ਆ ਗਏ ਚਾਂਦੀ ਵੀ ਵਿੱਚ ਹੀ ਪਈ ਉਹ ਬਾਕੀਆਂ ਨੇ ਸਾਰਿਆਂ ਨੇ ਕਿਹਾ ਕਹਿੰਦੇ ਲੈ ਉਹਨਾਂ ਨਾਲੋਂ ਵਧੀਆ ਰਹਿ ਗਿਆ ਹੀਰੇ ਮੋਤੀ ਮਿਲ ਕੇ ਉਹ ਵੀ ਘਰ ਨੂੰ ਮੁੜਿਆ ਏ ਰਹਿ ਗਿਆ ਇਕੱਲਾ ਬਾਬਾ ਮਰਦਾਨਾ ਗੁਰੂ ਸਾਹਿਬ ਨੇ ਪੁੱਛਿਆ ਪਾਈ ਮਰਦਾਨਿਆ ਤੂੰ ਕਹਿੰਦਾ ਬਾਬਾ ਜੀ ਮੈਂ ਨਹੀਂ ਜਾਂਦਾ ਮੈਂ ਤਾਂ ਉਹਨਾਂ ਤੋਂ ਅਮੀਰ ਆ ਗੁਰੂ ਸਾਹਿਬ ਕਹਿੰਦੇ ਮਰਦਾਨਿਆ ਨਾ ਤੇਰੇ ਕੋਲ ਸੋਨਾ ਨਾ ਚਾਂਦੀ ਨਾ ਹੀਰੇ ਨਾ ਮੋਤੀ ਤੂੰ ਨਾ ਤੋਂ ਅਮੀਰ ਕਿਵੇਂ ਆ ਮਰਦਾਨਾ ਬਾਬਾ ਕਹਿੰਦਾ ਕਹਿੰਦਾ ਕੀ ਸਮਝਾਵਾਂ ਮੈਂ ਬਾਬਾ ਜੀ ਉਹਨਾਂ ਕਮਲਿਆਂ ਨੂੰ ਜਿਹੜੇ ਸੋਨਾ ਚਾਂਦੀ ਹੀਰੇ ਮੋਤੀ ਲੈ ਕੇ ਆਪਣੇ ਆਪ ਨੂੰ ਅਮੀਰ ਸਮਝ ਕੇ ਚਲੇ ਗਏ ਕਿ ਮੈਂ ਉਹਨਾਂ ਤੋਂ ਜ਼ਿਆਦਾ ਅਮੀਰ ਹਾਂ ਕਿਉਂਕਿ ਜਿਹੜਾ ਸੋਨਾ ਚਾਂਦੀ ਹੀਰੇ ਮੋਤੀ ਵੰਡੀ ਜਾਂਦਾ ਜਦੋਂ ਉਹੀ ਮੇਰੇ ਨਾਲ ਤਰਿਆ ਜਾਂਦਾ ਫਿਰ ਮੈਨੂੰ ਉਸ ਤੋਂ ਵੱਧ ਹੋਰ ਖਜ਼ਾਨਾ ਕੀ ਚਾਹੀਦਾ ਜਦੋਂ ਸਰਪੰਚ ਤੋਂ ਲੈ ਕੇ ਮੁੱਖ ਮੰਤਰੀ ਬਣਾਉਣ ਵਾਲੇ ਤਾਂ ਲੋਕ ਨੇ ਜਦੋਂ ਉਹੀ ਮੇਰੇ ਨਾਲ ਨੇ ਫਿਰ ਮੈਨੂੰ ਕਾਹਦਾ ਖਤਰਾ ਵੀ ਮੈਂ ਕਿਉਂ ਬੋਲਾਂ ਲੋਕ ਬੋਲਦੇ ਨੇ ਮੇਰੇ ਵੱਲੋਂ ਵਕੀਲ ਬਣ ਕੇ ਬੋਲਦੇ ਆ ਲੋਕ ਸুইস ਕਰਕੇ ਕਦੇ ਵੀ ਕਿਸੇ ਗੱਲ ਦਾ ਫਿਕਰ ਨਹੀਂ ਕਰਨਾ ਹਾਂ ਇਹਨਾਂ ਜ਼ਰੂਰ ਹੈ ਕਬਰਾਹਟ ਤੜਫਾਹਟ ਬਹੁਤ ਜ਼ਿਆਦਾ ਵੀ ਆਮ ਘਰਾਂ ਦਾ ਮੁੰਡਾ ਕੁਰਸੀ ਤੇ ਕਿਉਂ ਬਹਿ ਗਿਆ ਚਲ ਬਹਿ ਤਾਂ ਗਿਆ ਇਹਨੂੰ ਤਾਂ ਰਾਜ ਵੀ ਕਰਨਾ ਆ ਗਿਆ ਇਹਨਾਂ ਤਾਂ ਇਹਨੂੰ ਤਾਂ ਪੁਲਿਸ ਵੀ ਚਲਾਉਣੀ ਆ ਗਈ ਇਹਨੂੰ ਜ਼ਿਲੇ ਵੀ ਚਲਾਉਣੇ ਆ ਗਏ ਤਾਂ ਸਾਰਾ ਕੁਝ ਹੀ ਸਿੱਖ ਗਏ ਸਾਡੀਆਂ ਤਾਂ ਹੁਣ ਵਾਰੀਆਂ ਆਉਣੀਆਂ ਨਹੀਂ ਆਹੀ ਪੰਗਾ ਬਸ ਆਹੀ ਪੰਗਾ ਹੈ ਕਿ ਸਾਡੀਆਂ ਨਹੀਂ ਵਾਰੀਆਂ ਆਉਣੀਆਂ ਸੋ ਇਸ ਕਰਕੇ ਤੁਹਾਨੂੰ ਕਹਿਣਾ ਆ ਬਾਦਲ ਦਾ ਸਾਰਾ ਡੱਬਰ ਹਾਰ ਗਿਆ ਨਾ ਇੱਕੋ ਹੀ ਰਹਿ ਗਈ ਜਿਹਦੇ ਨਾਂ ਤੇ ਹਜੇ ਹਾਰ ਨਹੀਂ ਬਸ ਐਤਕੀ ਉਹ ਹਾਰ ਵੀ ਪਾ ਦੇਣਾ ਆਪਾਂ ਨੇ ਬਸ ਬਠਿੰਡੇ ਤੋਂ ਬਾਕੀ ਸਾਰਾ ਡੱਬਰ ਹਾਰਿਆ ਹੋਇਆ ਹੈ ਭਾਈ ਇੱਕ ਹਾਰ ਹੋਰ ਪਾਉਣਾ ਹੈ ਬਸ ਸਮਝਦੇ ਕੀ ਆਪਣੇ ਆਪ ਨੂੰ ਰੱਬ ਸਮਝਣ ਲੱਗ ਗਏ ਲੋਕਾਂ ਨੇ ਬਣਾਏ ਸੀਗੇ ਪਾ ਲਿਆ ਆਪਣੇ ਆਪ ਜ਼ਿੰਮੇਵਾਰ ਬਣ ਕੇ ਸਾਨੂੰ ਮਲੰਗ ਕਹਿਣ ਲੱਗ ਗਏ ਆਪ ਬਣ ਕੇ ਖਾਨਦਾਨੀ ਨਹਿਰਾ ਇਹਨਾਂ ਦੇ ਖੇਤਾਂ ਜਾ ਕੇ ਮੁਕਦੀਆਂ ਨੇ ਤੇ ਸਾਨੂੰ ਕਹਿਣ ਲੱਗੇ ਮਲੰਗ ਨੇ ਇਹ ਪਾਹੀ ਮਲੰਗ ਅਸੀਂ ਕੀਤੇ ਤੁਸੀਂ ਤੁਸੀਂ ਕੀਤੇ ਏ ਮਲੰਗ ਜੇ ਤੁਸੀਂ ਨਾ ਹੁੰਦੇ ਸ਼ਾਇਦ ਅਸੀਂ ਵਧੀਆ ਹੁੰਦੇ ਘਰਾਂ ਚ ਰੋਟੀ ਖਾਂਦੇ ਸੀ ਸਾਰੇ ਆਪਦੇ ਆਪ ਦੀ ਇੱਜ਼ਤ ਹੁੰਦੀ ਹਰੇਕ ਦੀ ਤੁਸੀਂ ਚੱਕ ਕੇ ਹੁਣ ਲੋਕਾਂ ਦੇ ਘਰਾਂ ਦੀਆਂ ਇੱਜ਼ਤਾਂ ਵੀ ਤੁਸੀਂ ਫਰੋਲਣ ਲੱਗ ਗਏ ਸੜਕਾਂ ਤੇ ਦੂਜੇ ਦੇ ਘਰ ਲੱਗੀ ਹੋਈ ਅੱਗ ਲੋੜੀ ਲੱਗਦੀ ਐ ਆਪਦੇ ਘਰੇ ਹੋਈ ਲੱਗੀ ਹੋਈ ਅੱਗ ਦਾ ਸੇਕ ਲੱਗਦਾ ਇਹ ਯਾਦ ਰੱਖ ਲਿਓ ਬਸ ਇਹਨਾਂ ਦੇ ਆਪਦੇ ਲੱਗੀਆਂ ਹਾਂ ਕੋਬਰਾਉਣਾ ਨਹੀਂ ਕਿਸੇ ਗੱਲ ਤੋਂ ਆ ਹਮਾਰ ਸਾਡੇ ਵਿਕਾਸ ਤੇ ਚੱਲ ਰਹੇ ਨੇ ਅਰਵਿੰਦ ਜੀ ਨੂੰ ਮੈਂ ਹਰ ਹਫਤੇ ਕਹਿਣਾ ਸਰ ਕੋਈ ਐਤਵਾਰ ਬਿਲਨ ਛੱਡਿਓ ਮੇਰੇ ਵਾਸਤੇ ਲਿਖ ਲੋ ਪੰਜਾਬ ਦੇ ਵਿੱਚ ਹਰ ਐਤਵਾਰ ਨੂੰ ਕੋਈ ਅਸੀਂ ਦਿੱਲੀ ਤੋਂ ਸਿੱਖਿਆ ਕੰਮ ਕੋਈ ਦਿੱਲੀ ਚ ਕਾਮਯਾਬ ਹੋਇਆ ਕੋਈ ਦਿੱਲੀ ਚ ਘੱਟ ਕਾਮਯਾਬ ਹੋਇਆ ਸਾਡੇ ਜਾਦਾ ਹੋ ਗਿਆ ਮੋਹੱਲਾ ਕਲੀਨਿਕ ਦਿੱਲੀ ਚ ਘੱਟ ਬਣੇ ਜਿੰਨੇ 4 ਸਾਲਾਂ ਚ ਬਣਾਏ ਸੀ ਸਾਲ ਚ ਬਣਾਤੇ ਕਿਉਂਕਿ ਤਜਰਬਾ ਇਹਨਾਂ ਕੋਲੇ ਸੀ ਕਿ ਆਹ ਦਿੱਕਤਾਂ ਆਉਣਗੀਆਂ ਉਹ ਦਿੱਕਤਾਂ ਸੀ ਪਹਿਲੀ ਫੇਸ ਕਰ ਲੀਆਂ ਕਿ ਇਹ ਦਿੱਕਤਾਂ ਨਹੀਂ ਦੇਣੀਆਂ ਸੋ ਸਕੂਲ ਸਕੂਲਾਂ ਚ ਬੱਚਿਆਂ ਦਾ ਕੌਨਫੀਡੈਂਸ ਦੇਖੋ ਆ ਮੈਂ ਪਿੱਛੇ ਜੇ ਗਿਆ ਤੁਸੀਂ ਦੇਖੀ ਹੋਣੀ ਵੀਡੀਓ ਫਤੇਗੜ ਸਾਹਿਬ ਕੋਲੇ ਇੱਕ ਸਕੂਲ ਚ ਲੱਗਿਆ ਮੈਂ ਇੱਥੇ ਖੜ ਗਿਆ ਜਾਂਦੇ ਜਾਂਦੇ ਮੈਂ ਮੈਂ ਕਿਹਾ ਵੀ ਪੁੱਛਣ ਲੱਗਿਆ ਮੈਂ ਬੱਚਿਆਂ ਨੂੰ ਸਰ 9ਵੀਂ ਕਲਾਸ ਦੇ ਬੱਚੇ ਨੂੰ ਪੁੱਛਿਆ ਕੋਈ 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 ਬੱਚਾ ਸਰ ਕਹਿੰਦਾ ਮੈਂ ਜੱਜ ਬਣੂ ਇੱਕ ਬੱਚੀ ਕਹਿੰਦੀ ਮੈਂ ਜੱਜ ਬਣੂੰਗੀ ਇੱਕ ਕਹਿੰਦਾ ਮੈਂ ਡਾਕਟਰ ਬਣੂੰਗਾ ਇੱਕ ਕਹਿੰਦਾ ਮੈਂ ਆਈਐਸ ਬਣੂੰਗਾ ਇੱਕ ਕਹਿੰਦਾ ਆਈਐਸ ਬਣੂੰਗਾ एक बच्चा मिले सर ये भी सारा थी से है। वह कहें पहला तो मैं रेडियोलिस्ट बन जाऊंगा डॉक्टर तो फिर मैं वोटा च खड़ा होऊँगा फिर मैं सीएम बनूंगा मैं क्या सीएम बनेगा मैं क्या बेटा हज जी, तो अठवीं नौवीं चैं पहला पढ़ेगा फिर लोगों की सेवा च लगेगा फिर इलेक्शन खड़ेगा फिर दो एम बनेगा कहें हाँ जी उन्हें चेर तुम है गए हो उद मैं आजा जी क्या कॉन्फिडेंस है नहीं तो ਨ ਆਮ ਆਦਮੀ ਪਾਰਟੀ ਬਣਨ ਤੋਂ ਪਹਿਲਾਂ ਲੋਕ ਰਾਜਨੀਤੀ ਨੂੰ ਗੁੰਡਿਆਂ ਦਾ ਤੇ ਪੈਸੇ ਵਾਲਾਂ ਦਾ ਖੇਡ ਮੰਨਦੇ ਸੀ ਇਹ ਹੁਣ ਹੋਇਆ ਅਰਵਿੰਦ ਕੇਜਰੀਵਾਲ ਹੋਰਾਂ ਦੀ ਮੱਜਾ ਨਾਲ ਕਿ ਅੱਠਵੀਂ ਨੌਵੀਂ ਵਾਲਾ ਜਵਾਕ ਵੀ ਕਹਿ ਰਿਹਾ ਵੋਟਾਂ 'ਚ ਖੜਾ ਹੋ ਕੇ ਮੁੱਖ ਮੰਤਰੀ ਬਣੂੰਗਾ ਇਹ ਇਹ ਵਿਸ਼ਵਾਸ ਜਾਗ ਗਿਆ ਜੀ ਵਿਸ਼ਵਾਸ ਆਹ ਫਰਕ ਹੈ ਔਰ ਅਸੀਂ ਆਪਣੇ ਵੱਲੋਂ ਜੋ ਲੋਕਾਂ ਦੇ ਹੱਕ 'ਚ ਫੈਸਲਾ ਹੁੰਦਾ ਉਹ ਕਰਦੇ ਆਂ ਆਮ ਆਦਮੀ ਕਲੀਨਿਕ ਖੋਲ ਰਿਆ ਕੇਂਦਰ ਸਰਕਾਰ ਨੂੰ ਮਿਰਚਾਂ ਲੱਗ ਗਈਆਂ ਇਹ ਤਾਂ ਕਹਿੰਦੇ ਤੰਦਰੁਸਤ ਹੋ ਜਾਣਗੇ ਪੰਜਾਬੀ ਇਹਨਾਂ ਨੂੰ ਤਾਂ ਬਿਮਾਰ ਹੀ ਰੱਖਣਾ ਇਹ ਕੁਸ਼ਤੀਆਂ ਕਬੱਡੀਆਂ ਵਾਲੇ ਰਹਿਣ ਨਹੀਂ ਦੇਣੇ ਹੁਣ ਮਸਾਂ ਦਾ ਟੀਕੇ ਲਾਉਣ ਲਾਏ ਆ ਇਹ ਨਸ਼ੇ ਦੇ ਇਹਨਾਂ ਨੂੰ ਬਿਮਾਰ ਹੀ ਰੱਖੋ ਇਹ ਆਮ ਆਦਮੀ ਕਲੀਨਿਕ ਖੁੱਲ ਹੀ ਜਾਂਦੇ ਨੇ ਪੈਸੇ ਬੰਦ ਕਰ ਦੋ ਸੈਂਟਰ ਚੋਂ ਪੈਸਾ ਦੇਣਾ ਬੰਦ ਕਰਤਾ ਕਹਿੰਦੇ ਆਮ ਆਦਮੀ ਕਲੀਨਿਕ ਬੰਦ ਕਰੋ ਫਿਰ ਪੈਸੇ ਦੇਵਾਂਗੇ ਉਸ ਤੋਂ ਬਾਅਦ ਕਿਸਾਨਾਂ ਨੂੰ ਪੈ ਨਿਕਲੇ ਕਹਿੰਦੇ ਯਾਰ ਖੇਤੋਂ ਸਿੱਧੀ ਸੜਕ ਮੰਡੀ ਨੂੰ ਜਾਂਦੀ ਐ। ਬਸ ਖੇਤ ਤੋਂ ਸਿੱਧੀ ਸੜਕ ਹੀ ਨਿਕਲਦੀ ਐ ਮੰਡੀ ਨੂੰ ਜਾਂਦੀ ਐ ਸਿੱਧੀ। ਟਰੈਕਟਰ ਜਾਂਦੇ ਆ ਡਬਲ ਟੈਰਾਣੀਆਂ ਟਰਾਲੀਆਂ ਜਾਂਦੀਆਂ। ਇਹ ਤਾਂ ਬਹੁਤ ਖੁਸ਼हाल ਹੋ ਗਏ। ਇੰਨੇ ਸੜਕਾਂ ਨਹੀਂ ਬਣ ਦੇਣੀਆਂ। ਆਰ ਡੀ ਐਫ ਦਾ ਪੈਸਾ ਰੋਕ ਲਓ। ਆਰ ਡੀ ਐਫ ਹੈਗਾ ਰੂਰਲ ਡਿਵੈਲਪਮੈਂਟ ਫੰਡ। ਮੰਡੀ ਬੋਰਡ ਦਾ ਪੈਸਾ ਹੈ। 5.5 ਹਜ਼ਾਰ ਕਰੋੜ ਰੋਕ ਲਿਆ। ਜੇ 5.5 ਹਜ਼ਾਰ ਕਰੋੜ ਦੇ ਦੇਣ ਨਾ ਅਨ ਲਿਸ਼ਕ ਦੀਆਂ ਸੜਕਾਂ 67000 ਕਿਲੋਮੀਟਰ ਬਣ ਜਾਣਗੀਆਂ ਹਰੇਕ ਪਿੰਡ ਨੂੰ 18 ਫੁੱਟੇ ਜਾਊਗੀ ਹਰੇਕ ਪਿੰਡ ਨੂੰ ਫਿਰਨੀਆਂ ਵੀ 18-18 ਫੁੱਟੀਆਂ ਕਰ ਦਾਂਗੇ ਪਰ ਪੈਸਾ ਰੋਕ ਲਿਆ ਕਹਿੰਦੇ ਨੇ ਫਿਰ ਅਸੀਂ ਕਿਹਾ ਤੀਰਥ ਯਾਤਰਾ ਸ਼ੁਰੂ ਕਰ ਲਈ ਯਾਰ ਤਿੰਨ ਤਖਤ ਤਾਂ ਆਪਣੇ ਇੱਥੇ ਪੰਜਾਬ ਚ ਨੇ ਦੋ ਪਟਨਾ ਸਾਹਿਬ ਤੇ ਹਜੂਰ ਸਾਹਿਬ ਬਾਹਰ ਨੇ ਟ੍ਰੇਨਾਂ ਬੁੱਕ ਕਰ ਲਈਆਂ ਪੈਸੇ ਦੇ ਤੇ ਆ ਲੋ ਜੀ ਇੰਨੇ ਪੈਸੇ ਸਾਡੀਆਂ ਟ੍ਰੇਨਾਂ ਸਾਨੂੰ ਇੰਨੇ ਨੇ ਤਰੀਕ ਨੂੰ ਦੇ ਦੋ ਕਹਿੰਦੇ ਯਾਰ ਇਹ ਤਾਂ ਮੱਥਾ ਟੇਕਣ ਲੱਗ ਗਏ ਇਹ ਤਾਂ ਯਾਰ ਗੁਰੂ ਸਾਹਿਬ ਨੂੰ ਤਾਂ ਜਿੰਦਾ ਗੁਰੂ ਦਾ ਦਰਜਾ ਹੈ ਇਹ ਤਾਂ ਬਹੁਤ ਅਰਦਾਸਾਂ ਕਰਦੇ ਆ ਹਰ ਦੋ ਟਾਈਮ ਤੇ ਤੇ ਇਹ ਤਾਂ ਗੁਰੂ ਦੇ ਅਸ਼ੀਰਵਾਦ ਪ੍ਰਾਪਤ ਹੈ ਲੋਕ ਨੇ ਇਹਨਾਂ ਨੂੰ ਮੱਥਾ ਵੇਨਾ ਟੇਕਣ ਦਿਓ ਵੀਰੋ 7 ਤਰੀਕ ਵਾਲੀ ਤੇ 15 ਤਰੀਕ ਵਾਲੀ ਟ੍ਰੇਨ ਨਹੀਂ ਦਿੱਤੀ ਇਹਨਾਂ ਨੇ ਲਿਖ ਕੇ ਦਿੱਤਾ ਸਾਨੂੰ ਮੇਰੇ ਕੋਲੇ ਇਹ ਈਮੇਲ ਪਈ ਆ ਇਹਦੇ ਵਿੱਚ ਰੇਲਵੇ ਨੇ ਲਿਖ ਕੇ ਦਿੱਤਾ ਕਹਿੰਦੇ ਸਾਡੇ ਕੋਲੇ ਇੰਜ ਜੱਡੀ ਹੈਗੇ ਅਸੀਂ ਨਹੀਂ ਦਿੰਦੇ ਮੱਥਾ ਟੇਕਣ ਤੋਂ ਵੀ ਰੋਕਣਗੇ ਸਾਨੂੰ ਹਣ ਐਨੇ ਐਨੇ ਥੱਲੇ ਗਿਰ ਗਏ ਮੈਂ ਤੁਹਾਨੂੰ ਕਿਹਾ ਸੀ ਨਾ ਇੱਕ ਦਿਨ ਮੈਂ ਬੋਲਿਆ ਸੀ ਕਿ ਜੇ ਇਹਨਾਂ ਦਾ ਵਾਸ ਚੱਲੇ ਇਹ ਕੈਪਟਨ ਅਮਰਿੰਦਰ ਤੇ ਸੁਨੀਲ ਜਾਖੜ ਨੂੰ ਪੁੱਛਣਾ ਚਾਹੀਦਾ ਆਪਾਂ ਨੂੰ ਉਹ ਬੀਜੇਪੀ ਚ ਨੇ ਹੁਣ ਕਿ ਜੇ ਇਹਨਾਂ ਦਾ ਵਾਸ ਚੱਲੇ ਜਨਗਨ ਮੰਚ ਉਹ ਵੀ ਪੰਜਾਬ ਕੱਢ ਦੇਣਗੇ राष्ट्रीय गीत पंजाब है और पंजाब सब तो पहले नंबर से आता है जन गन मन अदि ना एक भारत भाग्य विधाता गुजरात मराठा पंजाब कर जो यूपी पा दे उ हाँ यूपी सिंध गुजरात मराठा कर देने इनका की है एक बिली लिया रोज तो संविधान बदली जाते हैं कोई गल नहीं रोज ਨਰਿੰਦਰ ਮੋਦੀ ਕਿਤੇ ਨਾ ਕਿਤੇ ਜਾ ਕੇ ਕਹਿੰਦਾ ਡਬਲ ਇੰਜਨ ਕੀ ਸਰਕਾਰ ਚਾਹੀਏ ਡਬਲ ਇੰਜਨ ਕੀ ਸਰਕਾਰ ਉਹ ਰੇਲਵੇ ਕਹਿੰਦਾ ਸਾਡੇ ਕੋਲ ਇੰਜਨ ਹੀ ਹੈ ਨਹੀਂ ਤੁਸੀਂ ਡਬਲ ਇੰਜਨ ਕਰੀ ਜਾਂਦੇ ਹੋ ਯਾਰ ਪਹਿਲਾਂ ਰੇਲਵੇ ਨੂੰ ਇੰਜਨ ਦੇ ਦਿਓ ਰਾਜਸਥਾਨ ਮੱਧ ਪ੍ਰਦੇਸ਼ ਨੂੰ ਇੰਜਨ ਬਾਅਦ ਚ ਦੇ ਦਿਓ ਡਬਲ ਖੁਸ਼ਖਬਰੀ ਦੋਖ ਦਿਨ ਦੇ ਦਿਓ ਬਸ ਇਤੋਂ ਵੱਡੀ ਖੁਸ਼ਖਬਰੀ ਦਿਓ ਐਂ ਕਿਵੇਂ ਰੋਕ ਦੇਣਗੇ ਸਾਨੂੰ ਇਹ ਹਜ਼ੂਰ ਸਾਹਿਬ ਜਾਣ ਤੋਂ ਜਾਂ ਪਟਨਾ ਸਾਹਿਬ ਜਾਂ ਵਾਰਾਨਸੀ ਜਾਂ ਬ੍ਰਿੰਦਾਵਨ ਅਯੋਧਿਆ ਕਿਉਂ ਨਹੀਂ ਜਾਵਾਂਗੇ ਅਸੀਂ ਅਸੀਂ ਹਰ ਜਗ੍ਹਾ ਨੂੰ ਪੂਜਦੇ ਆਂ ਅਸੀਂ ਤਾਂ ਨੈਣਾ ਦੇਵੀ ਜਾ ਕੇ ਆਉਂਦੇ ਆਂ ਸਾਡੇ ਲਈ ਤਾਂ ਸਾਰੇ ਧਰਮ ਇੱਕੋ ਜਿਹੇ ਨੇ ਅਸੀਂ ਤਾਂ ਈਦ ਤੇ ਵੀ ਸ਼ਾਮਲ ਹੁੰਨੇ ਆਂ ਅਸੀਂ ਦੀਵਾਲੀਆਂ ਵੀ ਇਕੱਠੇ ਮਨਾਉਂਦੇ ਆਂ ਅਸੀਂ ਹੋਲੀਆਂ ਇਕੱਠੇ ਖੇਡਦੇ ਆਂ ਅਸੀਂ ਬਸਾਖੀਆਂ ਇਕੱਠੇ ਮਨਾਉਂਦੇ ਸਾਨੂੰ ਤੋੜਨਗੇ ਇਹ ਧਰਮ ਦੇ ਨਾਂ ਤੇ ਕਦੇ ਹੋ ਹੀ ਨਹੀਂ ਸਕਦਾ ਹੋ ਹੀ ਨਹੀਂ ਸਕਦਾ ਬਸਾਹੀ ਦੁੱਖ ਹੈ ਕਿ ਪੰਜਾਬ ਵਿੱਚ ਪਾੜ ਕਿਉਂ ਨਹੀਂ ਪੈ ਰਿਹਾ ਪੰਜਾਬ ਵਿੱਚ ਦੰਗੇ ਕਿਉਂ ਨਹੀਂ ਹੋ ਰਹੇ ਬੜੀ ਕੋਸ਼ਿਸ਼ ਕਰ ਲਈ ਲੜਦੇ ਹੀ ਨਹੀਂ ਹੈਗੇ ਆਪਸ ਵਿੱਚ ਪੰਜਾਬ ਦੀ ਧਰਤੀ ਇੰਨੀ ਉਪਜਾਊ ਧਰਤੀ ਹੈ ਜਿਹੜਾ ਮਰਜੀ ਬੀਜ ਬੀਜਦਾ ਉੱਗ ਪੂਗਾ ਪਰ ਨਫਰ ਦਾ ਬੀਜ ਇੱਥੇ ਉੱਗ ਨਹੀਂ ਸਕਦਾ ਇਹ ਗੱਲ ਮੈਂ ਕਹਿਣੀ ਚਾਹੁੰਦਾ ਬੀਜਪੀ ਵਾਲੇ ਸੁਣ ਲੈਣ ਖਾਸ ਤੌਰ ਤੇ ਸੋ ਆ ਸਾਡਾ ਹਾਲ ਕਰ ਰੱਖਿਆ ਇਹਨਾਂ ਨੇ ਪਰ ਅਸੀਂ ਪੰਜਾਬੀ ਆਂ ਵੈਸੇ ਆਪ ਜਨਰੇਟ ਕਰਾਂਗੇ ਅਸੀਂ ਅਸੀਂ ਉਹਨਾਂ ਦੇ ਉਹਨਾਂ ਦੇ ਹੱਥ ਜਿਹੜਾ ਹੱਕ ਆ ਉਹ ਮੰਗਾਂਗੇ ਹੱਥ ਨਹੀਂ ੱਡਣੇ ਪਰ ਸਾਡੇ ਕੋਲੇ ਆਪਣੇ ਕੋਲੇ ਪੰਜਾਬ ਸਟੇਟ ਆ ਸਾਡੇ ਕੋਲੇ ਆਪਣਾ ਰੈਵਨਿਊ ਹੈ ਇਮਾਨਦਾਰ ਸਰਕਾਰ ਆ ਗਈ ਲੀਕੇਜ ਬੰਦ ਹੋ ਗਈ ਖਾਲਾਂ ਚੋਂ ਖੱਡਾਂ ਪੈਣੀਆਂ ਬੰਦ ਹੋ ਗਈਆਂ ਸਿੱਧਾ ਨੱਕੇ ਤੇ ਜਾਂਦਾ ਪਾਣੀ ਸਾਰਾ ਨੱਕਾ ਕੌਣ ਹੈ ਨੱਕੇ ਨੱਕਾ ਮੋੜਿਆ ਹੋਇਆ ਲੋਕਾਂ ਵੱਲ ਨੂੰ ਥੋੜੇ ਵੱਲ ਨੂੰ ਸਾਰਾ ਪਾਣੀ ਥੋੜੇ ਵਾਲੇ ਪਾਸੇ ਨੂੰ ਆਊਗਾ ਭਾਵੇਂ ਕੋਈ ਕੰਨੀ ਦਾ ਕਹਿਰਾ ਵੀ ਹੋਵੇ ਸੁੱਕਾ ਨਹੀਂ ਰਹਿਣਾ ਉਹ ਕੰਨੀ ਦਾ ਕਹਿਰਾ ਸੁੱਕਾ ਰਹ ਜਾਂਦਾ ਨਾ ਕੰਨੀ ਦਾ ਕਹਿਰਾ ਵੀ ਸੁੱਕਾ ਛੱਡਣਾ ਨਹੀਂ ਆਪਾਂ ਨੇ ਇਹ ਤੁਹਾਡਾ ਪਿਆਰ ਹੈ ਤੁਹਾਡਾ ਜਿਹੜਾ ਸਤਕਾਰ ਹੈ ਤੁਸੀਂ ਸਾਨੂੰ ਦੇ ਰਹੇ ਹੋ ਇਹ ਉਸੇ ਕਰਕੇ ਆ ਸਾਰਾ ਕੁਝ ਨਹੀਂ ਤਾਂ ਅਸੀਂ ਕੀ ਸੋਚਿਆ ਸੀ ਇਹ ਜਾ ਕੁਝ ਚੰਗੇ ਪੱਲੇ ਵਧੀਆ ਕਲਾਕਾਰਾਂ ਚ ਆਉਂਦੇ ਸੀ ਮਤਲਬ ਚੰਗੇ ਪੈਸੇ ਮੂੰਹੋਂ ਮੰਗਵੇਂ ਮਿਲਦੇ ਸੀ ਲੋਕ ਤਾੜੀਆਂ ਮਾਰਦੇ ਸੀ ਕਿੱਥੇ ਆ ਆ ਪੰਗੇ ਲੈਣੇ ਪੈਗੇ ਇਹ ਪੰਗੇ ਉਦੋਂ ਲੈਣੇ ਪੈਗੇ ਜਦੋਂ ਇਹ ਚੱਜ ਦੇ ਨਹੀਂ ਨਿਕਲੇ ਜੇ ਇਹੀ ਚੱਜ ਦੇ ਹੁੰਦੇ ਆਪਾਂ ਨੂੰ ਕੀ ਪ੍ਰੋਬਲਮ ਸੀ ਅਰਵਿੰਦ ਕੇਜਰੀਵਾਲ ਜੀ ਸਿਰਫ ਇਹੀ ਕਹਿ ਰਹੇ ਸੀਗੇ ਅ ਨਾ ਹਜਾਰੀ ਜੀ ਦੇ ਅੰਦੋਲਨ ਚ ਕਿ ਮੰਤਰੀ ਤੇ ਸੰਤਰੀ ਵਾਸਤੇ ਇੱਕੋ ਹੀ ਕਾਨੂੰਨ ਕਰ ਦੋ ਇੰਨੇ ਕੀ ਮੰਗ ਸੀ ਇਹ ਕਹਿ ਦਿੰਦੇ ਕਹਿ ਦਿੰਦੀ ਕਾਂਗਰਸ ਸਰਕਾਰ ਸੀ ਉਦੋਂ ਕਿ ਇੱਕੋ ਕਰ ਦਾਂਗੇ ਬਾਅਦ ਨਾਲੇ ਕਰਨਾ ਵੀ ਪਿਆ ਤਾਂ ਫਿਰ ਪਾਰਟੀ ਹੋਣੀ ਪੈਦਾ ਹੋਣੀ ਸੀ ਤੇ ਇਹਨਾਂ ਨੂੰ ਢੁਕਾਈ ਗਏ ਚੋਣਾਂ ਲੜੀਏ ਚੋਣਾਂ ਲੜੀਏ ਜੀਤ ਕੇ ਆਈਏ ਅਸੀਂ ਤਾਂ ਜਿੱਤ ਕੇ ਆ ਗਏ ਆਪ ਹਾਰੇ ਬੈਠੇ ਨੇ ਉਹਨੂੰ ਸਾਰੇ ਆਪ ਸਾਰੇ ਹਾਰ ਗਏ ਸੋ ਇਸ ਕਰਕੇ ਤਾਂ ਆਇਆ ਕਿ ਯਾਰ ਕਿਸੇ ਨਾ ਕਿਸੇ ਨੂੰ ਤਾਂ ਫਿਰ ਆਪਾਂ ਨਰਮਾ ਬੀਜ ਦੇ ਨਰਮੇ ਵਾਲੀ ਬੈਲਟ ਹੈ ਜੇ ਨਰਮੇ ਨੂੰ ਸੁੰਡੀ ਲੱਗ ਜਾਏ ਬਾਹਰੋਂ ਰੌਲਾ ਪਾ ਕੇ ਜਾਂ ਰੋੜੇ ਮਾਰ ਕੇ ਤਾਂ ਨਹੀਂ ਸੁੰਡੀ ਹਟਦੀ ਸਪਰੇਅ ਦੀ ਢੋਲੀ ਮੋੜੇ ਦੇ ਰੱਖ ਕੇ ਅੰਦਰ ਵੜਨਾ ਪੈਂਦਾ ਤੇ ਹਰ ਦੂਜੀ ਢੋਲੀ ਤੋਂ ਬਾਅਦ ਨਿੰਬੂ ਵਾਲਾ ਪਾਣੀ ਵੀ ਪੀਣਾ ਪੈਂਦਾ ਕੋਈ ਪਤਾ ਨਹੀਂ ਕਦੋਂ ਚੜ ਜੇ ਕੀਤੇ ਹੋਏ ਨੇ ਸਾਰੇ ਕੰਮ ਇਹ ਆ ਨਾਲ ਹੀ ਤਾਂ ਮੇਰਾ ਇੱਕੋ ਪਤਨ ਦਾ ਤਾਂ ਪਾਣੀ ਪੀਣੇ ਨਾਲ ਹੀ ਤਾਂ ਸਤੌਜ ਆਇਆ ਇੱਥੋਂ ਆ ਮਾਂਸਾ ਵਾਲੀ ਕੈਂਚੇ ਤੋਂ ਗਾਂ ਢੈਪੀ ਆ ਗਿਆ ਢੈਪੀ ਦੇ ਨਾਲ ਸਤੌਜ ਆ ਗਿਆ